ਏਕ ਓੰਕਾਰ ਸਤਿਗੁਰ ਪ੍ਰਸਾਦ। ਜਿਉ ਸੁਪਨਾ ਔਰ ਪੇਖਣਾ, ਐਸੇ ਜਗ ਕੋ ਜਾਨ। ਇਨ ਮੈਂ ਕਛ ਸਾਚੋ ਨਹੀਂ, ਨਾਨਕ ਬਿਨ ਭਗਵਾਨ। ਨਿਸ ਦਿਨ ਮਾਇਆ ਕਾਰਨੇ, ਪ੍ਰਾਨੀ ਡੋਲਤ ਨੀਤ। ਕੋਟਨ ਮੈਂ ਨਾਨਕ ਕੋ, ਨਾਰਾਇਣ ਜਹ ਚੀਤ। ਜੈਸੇ ਜਲ ਤੇ ਬੁਦ ਬੁਦਾ, ਉਪਜੈ ਬਿਨਸੈ ਨੀਤ। ਜਗ ਰਚਨਾ ਤੈਸੇ ਰਚੀ, ਕਹੋ ਨਾਨਕ ਸੁਨ ਮੀਤ। ਪ੍ਰਾਨੀ ਕਛੂ ਨਾ ਚੇਤਈ, ਮਦ ਮਾਇਆ ਕੈ ਅੰਧ। ਕਹੋ ਨਾਨਕ ਬਿਨ ਹਰ ਭਜਨ, ਪਰਤ ਤਾਹੇ ਜਮ ਫੰਦ। ਜੋ ਸੁਖ ਕੋ ਚਾਹੇ ਸਦਾ, ਸਰਨ ਰਾਮ ਕੀ ਲੇਹ। ਕਹੋ ਨਾਨਕ ਸੁਨ ਰੇ ਮਨਾ, ਦੁਰਲਭ ਮਾਨੁਖ ਦੇਹ। ਮਾਇਆ ਕਾਰਨ ਧਾਵਹੀ, ਮੂਰਖ ਲੋਗ ਅਜਾਨ। ਕਹੋ ਨਾਨਕ ਬਿਨ ਹਰ ਭਜਨ, ਬਿਰਥਾ ਜਨਮ ਸਿਰਾਨ। ਜੋ ਪ੍ਰਾਨੀ ਨਿਸ ਦਿਨ ਭਜੈ, ਰੂਪ ਰਾਮ ਤਹ ਜਾਨ। ਹਰ ਜਨ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਮਨ ਮਾਇਆ ਮੈਂ ਫਦ ਰਹਿਓ, ਬਿਸਰਿਓ ਗੋਬਿੰਦ ਨਾਮ। ਕਹੋ ਨਾਨਕ ਬਿਨ ਹਰ ਭਜਨ, ਜੀਵਨ ਕੌਨੇ ਕਾਮ। ਮਨ ਮਾਇਆ ਮੈਂ ਫਦ ਰਹਿਓ, ਬਿਸਰਿਓ ਗੋਬਿੰਦ ਨਾਮ। ਕਹੋ ਨਾਨਕ ਬਿਨ ਹਰ ਭਜਨ, ਜੀਵਨ ਕੌਨੇ ਕਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅੱਜ ਗੁਰੂ ਸਾਹਿਬ ਆਪਾਂ ਤੋਂ ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1427 28 ਤੋਂ ਸੇਵਾ ਲੈ ਰਹੇ ਆ। ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਲੋਕ ਚੱਲ ਰਹੇ ਆ। ਬਹੁਤ ਹੀ ਵਧੀਆ ਸਮਝਾਇਆ ਗੁਰੂ ਸਾਹਿਬ ਨੇ, ਬਹੁਤ ਸਰਲ ਭਾਸ਼ਾ ਵਿੱਚ ਹੈ ਇਹ ਸ਼ਲੋਕ, ਬਿਨਾਂ ਵਿਆਖਿਆ ਤੋਂ ਉਂਝ ਹੀ ਪੜ੍ਹਨ ਨਾਲ ਹੀ ਸਮਝ ਵਿੱਚ ਪੈ ਰਹੇ ਆ। ਵਾਹਿਗੁਰੂ ਜੀ, ਸਾਨੂੰ ਗੁਰਬਾਣੀ ਕਮਾਉਣੀ ਆ ਜਾਵੇ, ਜ਼ਿੰਦਗੀ ਵਿੱਚ ਲਾਗੂ ਕਰਨੀ ਆ ਜਾਵੇ। ਵਾਹਿਗੁਰੂ ਤੇਰੀ ਸ਼ਰਨ ਪਈਏ। ਵਾਹਿਗੁਰੂ ਸੱਚੇ ਪਾਤਸ਼ਾਹ ਕਰੋ ਕਿਰਪਾ ਮਾਲਕ ਜੀ, ਇਹ ਅਰਦਾਸ ਕਰਦੇ ਵਾਹਿਗੁਰੂ ਗੁਰਬਾਣੀ ਸਾਨੂੰ ਸਮਝ ਆ ਜਾਵੇ। ਵਾਹਿਗੁਰੂ ਸਾਨੂੰ ਗੁਰਬਾਣੀ ਅਨੁਸਾਰ ਚੱਲਣਾ ਆ ਜਾਵੇ। ਵਾਹਿਗੁਰੂ ਤੇਰੀ ਕਿਰਪਾ ਨਾਲ ਤੇਰੀ ਸ਼ਰਨ ਵਿੱਚ ਪੈ ਸਕਦੇ ਹਾਂ, ਤੇਰੇ ਗੁਣ ਗਾਣ ਗਾ ਸਕਦੇ। ਵਾਹਿਗੁਰੂ ਤੇਰਾ ਜਸ ਗਾਈਏ, ਤੇਰੇ ਗੁਣ ਗਾਣ ਗਾਈਏ। ਵਾਹਿਗੁਰੂ ਤੇਰਾ ਕੀਰਤਨ ਕਰੀਏ ਸੱਚੇ ਪਾਤਸ਼ਾਹ। ਵਾਹਿਗੁਰੂ ਕਰੋ ਮੈਂ ਕਿਰਪਾ ਮਾਲਕ ਜੀ, ਗੁਰਬਾਣੀ ਕਮਾਉਣੀ ਆ ਜਾਵੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਸਮਝਾਉਣਾ ਕਰ ਰਹੇ ਆ, ਜਿਉ ਸੁਪਨਾ ਅਰ ਪੇਖਣਾ ਐਸੇ ਜਗ ਕੋ ਜਾਨ, ਇਨ ਮੈਂ ਕਛ ਸਾਚੋ ਨਹੀਂ ਨਾਨਕ ਬਿਨ ਭਗਵਾਨ। ਕਹਿੰਦੇ ਜਿਵੇਂ ਸੁੱਤੇ ਪਿਆਂ ਸੁਪਨਾ ਆਉਂਦਾ ਹੈ ਤੇ ਥੋੜੀ ਦੇਰ ਵਾਸਤੇ ਕੁਛ ਵੇਖੀਦਾ ਹੈ, ਤਿਵੇਂ ਹੀ ਇਸ ਜਗਤ ਨੂੰ ਸਮਝ। ਗੁਰੂ ਸਾਹਿਬ ਕਹਿੰਦੇ ਜਿਵੇਂ ਸੁਪਨਾ ਹੈ ਆਉਂਦਾ ਹੈ ਤੇ ਜਦੋਂ ਆਪਣੀ ਅੱਖ ਖੁੱਲ੍ਹਦੀ ਹੈ ਤੇ ਸੁਪਨਾ ਟੁੱਟ ਜਾਂਦਾ। ਜਿਹੜਾ ਸੁਪਨਾ ਹੁੰਦਾ ਉਹ ਕੁਝ ਸਮੇਂ ਲਈ ਹੁੰਦਾ ਹੈ, ਸੁੱਤੇ ਪਿਆਂ ਆਪਾਂ ਨੂੰ ਆਉਂਦਾ ਹੈ। ਗੁਰੂ ਸਾਹਿਬ ਕਹਿੰਦੇ ਜਗਤ ਵੀ ਇੱਕ ਸੁਪਨਾ ਹੈ, ਤੂੰ ਇੱਥੇ ਇਸ ਜਗਤ ਵਿੱਚ ਖੇਡ ਖੇਡਣ ਆਇਆ ਹੈ, ਇਹ ਤੇਰੀ ਖੇਡ ਆ ਮਨ ਦੀ ਇਹਨਾਂ ਪੰਜਾਂ ਵਿਕਾਰਾਂ ਦੇ ਨਾਲ, ਤੇ ਕੁਝ ਸਮਾਂ ਮਿਲਿਆ ਤੈਨੂੰ। ਜਿਵੇਂ ਖਿਲਾੜੀ ਨੂੰ ਖੇਡ ਦੇ ਦੌਰਾਨ ਕੁਝ ਸਮਾਂ ਮਿਲਦਾ ਨਾ ਵੀ ਆਹ ਤੈਨੂੰ ਸਮਾਂ ਮਿਲਿਆ, ਇਸ ਸਮੇਂ ਦੇ ਵਿੱਚ ਤੂੰ ਮੈਚ ਜਿੱਤ ਕੇ ਆ। ਐਸੇ ਤਰ੍ਹਾਂ ਹੀ ਉਸ ਪਰਮਾਤਮਾ ਨੇ ਆਪਾਂ ਨੂੰ ਕੁਝ ਸਮਾਂ ਦਿੱਤਾ। ਇਹ ਮਨ ਦੀ ਮਾਇਆ ਨਾਲ ਖੇਡ ਆ, ਆਪਾਂ ਖੇਡ ਖੇਡਣ ਆਏ ਆ। ਜੋ ਇਸ ਮਾਇਆ ਨੂੰ ਹਰਾ ਲੈਂਦਾ, ਜਿਹਦਾ ਮਨ ਜਿੱਤ ਜਾਂਦਾ, ਉਹ ਆਪਣੇ ਜੀਵਨ ਦੀ ਬਾਜੀ ਜਿੱਤ ਕੇ ਜਾਂਦਾ ਹੈ, ਤੇ ਜੋ ਇਸ ਮਾਇਆ ਦੇ ਹੱਥੋਂ ਹਾਰ ਜਾਂਦਾ ਹੈ ਉਹ ਜੀਵਨ ਦੀ ਬਾਜੀ ਹਾਰ ਕੇ ਜਾਂਦਾ ਹੈ। ਜੋ ਮਾਇਆ ਨੂੰ ਪੈਰਾਂ ਥੱਲੇ ਦਲ ਮਲ ਲੈਂਦਾ ਗੁਰਮੁਖ ਬਣ ਜਾਂਦਾ ਹੈ, ਗੁਰਮੁਖ ਜੀਵਨ ਦੀ ਬਾਜੀ ਜਿੱਤ ਕੇ ਜਾਂਦਾ, ਤੇ ਮਨਮੁਖ ਮੇਰੇ ਵਰਗਾ ਜੀਵਨ ਦੀ ਬਾਜੀ ਹਾਰ ਕੇ ਜਾਂਦਾ। ਵਾਹਿਗੁਰੂ ਗੁਰੂ ਸਾਹਿਬ ਕਹਿੰਦੇ ਤੁਸੀਂ ਖੇਡ ਖੇਡਣ ਆਏ ਆ, ਕੁਝ ਸਮਾਂ ਮਿਲਿਆ ਇਹ ਤੁਹਾਨੂੰ, ਤੇ ਤੁਸੀਂ ਇਹਨੂੰ ਸੁਪਨੇ ਨੂੰ, ਇਸ ਸਮੇਂ ਨੂੰ ਸੱਚ ਕਰਕੇ ਬੈਠੇ ਹੋ ਵੀ ਅਸੀਂ ਤਾਂ ਜਾਣਾ ਹੀ ਨਹੀਂ। ਸੱਚ ਹੈ ਸੰਗਤ ਜੀ, ਆਪਾਂ ਇਹਨੂੰ ਸੱਚ ਕਰਕੇ ਮੰਨੀ ਬੈਠੇ ਹਾਂ ਵੀ ਅਸੀਂ ਸੰਸਾਰ ਤੋਂ ਜਾਣਾ ਹੀ ਨਹੀਂ। ਕਿਸੇ ਦੀ ਮੌਤ ਵੀ ਵੇਖ ਲਈਦੀ, ਕਿਸੇ ਬਹੁਤ ਨਜ਼ਦੀਕੀ ਦੀ ਆਪਦੇ ਦੀ, ਫੇਰ ਵੀ ਨਹੀਂ ਇਹ ਮਨ ਮੰਨਦਾ ਵੀ ਤੂੰ ਵੀ ਇੱਥੋਂ ਜਾਣਾ। ਆਪਾਂ ਨੂੰ ਇਸ ਤਰ੍ਹਾਂ ਜਾਪਦਾ ਹੈ ਵੀ ਉਹ ਪ੍ਰਾਣੀ ਚਲਿਆ ਗਿਆ ਤੇ ਅਸੀਂ ਤਾਂ ਇੱਥੇ ਪੱਕੇ ਡੇਰੇ ਲਾਉਣੇ, ਅਸੀਂ ਤਾਂ ਜਾਣਾ ਹੀ ਨਹੀਂ। ਪਰ ਗੁਰੂ ਸਾਹਿਬ ਵਾਰ-ਵਾਰ ਸਮਝਾ ਰਹੇ ਆ ਵੀ ਔਧ ਘਟਤ ਹੈ ਨੀਤ, ਸਵਾਸਾਂ ਰੂਪੀ ਪੂੰਜੀ ਘਟ ਰਹੀ ਹੈ, ਸਮਾਂ ਬਹੁਤ ਥੋੜ੍ਹਾ ਹੈ, ਕਿਉਂ ਤੂੰ ਇਸ ਮਾਇਆ ਦੀ ਨੀਂਦ ਵਿੱਚ ਸੁੱਤਾ ਹੋਇਆ ਹੈ? ਕਿਆ ਤੂੰ ਸੋਇਆ ਜਾਗ ਇਆਨਾ, ਤੈਂ ਜੀਵਨ ਜੱਗ ਸੱਚ ਕਰ ਜਾਣਾ। ਗੁਰੂ ਸਾਹਿਬ ਕਹਿੰਦੇ ਤੂੰ ਸੱਚ ਕਰਕੇ ਮੰਨੀ ਬੈਠਾ ਇਹ ਜੀਵਨ ਨੂੰ। ਕਹਿੰਦੇ ਭਗਵਾਨ ਤੋਂ ਬਿਨਾਂ ਇਹਨਾਂ ਪਦਾਰਥਾਂ ਵਿੱਚੋਂ ਕੁਛ ਵੀ ਸੱਚਾ ਨਹੀਂ ਹੈ, ਸਭ ਝੂਠ ਹੈ। ਗੁਰੂ ਸਾਹਿਬ ਕਹਿੰਦੇ ਸਭ ਕੂੜ ਹੈ, ਕੂੜ ਵਿੱਚ ਹੀ ਤੂੰ ਫਸਿਆ ਰਿਹਾ ਤੇ ਕੂੜ ਵਿੱਚ ਹੀ ਫਸਿਆ ਹੋਇਆ ਤੂੰ, ਤੈਨੂੰ ਮੌਤ ਆ ਜਾਂਦੀ ਹੈ ਤੇ ਤੂੰ ਕਦੇ ਜਾਗਿਆ ਹੀ ਨਹੀਂ, ਤੇਰਾ ਮਨ ਸੁੱਤਾ ਹੋਇਆ ਹੈ। ਫਿਜ਼ੀਕਲ ਤੌਰ ਤੇ ਅਸੀਂ ਜਾਗ ਰਹੇ ਹਾਂ ਸੰਗਤ ਜੀ, ਪਰ ਵੈਸੇ ਸਾਡਾ ਮਨ ਸੁੱਤਾ ਹੋਇਆ ਮਾਇਆ ਦੀ ਨੀਂਦ ਵਿੱਚ। ਤੇ ਗੁਰੂ ਸਾਹਿਬ ਨੇ ਗੁਰਬਾਣੀ ਵਿੱਚ ਮਨ ਦੇ ਜਾਗਣ ਦੀ ਗੱਲ ਹੀ ਕੀਤੀ ਹੈ, ਤਨ ਦੇ ਜਾਗਣ ਦੀ ਨਹੀਂ, ਮਨ ਦੇ ਜਾਗਣ ਦੀ ਗੱਲ ਕੀਤੀ ਹੈ ਗੁਰੂ ਸਾਹਿਬ ਨੇ। ਨਿਸ ਦਿਨ ਮਾਇਆ ਕਾਰਨੇ ਪ੍ਰਾਣੀ ਡੋਲਤ ਨੀਤ, ਕੋਟਨ ਮੈਂ ਨਾਨਕ ਕੋ ਨਾਰਾਇਣ ਜਹ ਚੀਤ। ਗੁਰੂ ਸਾਹਿਬ ਕਹਿੰਦੇ ਮਾਇਆ ਦੀ ਖਾਤਰ ਪ੍ਰਾਣੀ ਦਿਨ ਰਾਤ ਡੋਲਦਾ ਰਹਿੰਦਾ ਹੈ, ਮਾਇਆ ਦੇ ਵਿੱਚ ਹੀ ਭੱਜਿਆ ਫਿਰਦਾ, ਮਾਇਆ ਦੀ ਕਲਪਨਾ ਦੇ ਵਿੱਚ ਹੀ ਤੁਰਿਆ ਫਿਰਦਾ ਹੈ। ਗੁਰੂ ਸਾਹਿਬ ਕਹਿੰਦੇ ਕਰੋੜਾਂ ਵਿੱਚੋਂ ਵਿਰਲਾ ਹੀ ਹੈ ਜਿਸ ਦੇ ਦਿਲ ਵਿੱਚ ਪ੍ਰਭੂ ਵਸਦਾ ਹੈ। ਗੁਰੂ ਸਾਹਿਬ ਨੇ ਕਹਿ ਤਾ ਕਰੋੜਾਂ ਵਿੱਚੋਂ ਵਿਰਲੇ ਹੋਣਗੇ, ਹੈਨ ਵਿਰਲੇ ਨਾਹਿਨ ਘਣੇ ਫੈਲ ਫੱਕੜ ਸੰਸਾਰ। ਗੁਰੂ ਸਾਹਿਬ ਨੂੰ ਪਤਾ ਸੀ, ਗੁਰੂ ਸਾਹਿਬ ਕਹਿੰਦੇ ਕਰੋੜਾਂ ਚੋਂ ਵਿਰਲੇ ਹੋਣਗੇ, ਕਰੋੜਾਂ ਚੋਂ ਕਹਿ ਤਾ ਵਿਰਲਾ ਕੋਈ ਜਿਹਦੇ ਹਿਰਦੇ ਵਿੱਚ ਪਰਮਾਤਮਾ ਵਸਿਆ ਹੋਊਗਾ। ਬਾਕੀ ਤਾਂ ਸਭ ਗੁਰੂ ਸਾਹਿਬ ਕਹਿੰਦੇ ਮਾਇਆ ਦੀ ਉਂਗਲਾਂ ਤੇ ਇਸ਼ਾਰਿਆਂ ਤੇ ਨੱਚਦੇ ਆ ਸਭ, ਸਾਰੇ ਮਾਇਆ ਵਿੱਚ ਫਸੇ ਹੋਏ ਆ। ਧੀਆਂ ਪੁੱਤ, ਘਰ ਬਾਰ, ਧਨ ਦੌਲਤ, ਰਿਸ਼ਤੇਦਾਰ, ਮਿੱਤਰ, ਪਰਮਾਤਮਾ ਤੋਂ ਬਿਨਾਂ ਜੋ ਵੀ ਅੱਖਾਂ ਨਾਲ ਦਿਸ ਰਿਹਾ ਸਾਰੀ ਹੀ ਮਾਇਆ ਹੈ ਸੰਗਤ ਜੀ, ਸਾਰੀ ਹੀ ਮਾਇਆ। ਜੜ ਮਾਇਆ, ਮਾਇਆ ਦੇ ਦੋ ਰੂਪ ਆ, ਜੜ ਮਾਇਆ, ਚੇਤਨ ਮਾਇਆ, ਗੁਰਬਾਣੀ ਦੇ ਵਿੱਚ ਕਿਹਾ ਹੈ। ਵਾਹਿਗੁਰੂ। ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਣ ਮੀਤ। ਕਿਵੇਂ ਗੁਰੂ ਸਾਹਿਬ ਸਮਝਾਉਣਾ ਕਰ ਰਿਹਾ, ਕਹਿੰਦੇ ਜਿਵੇਂ ਪਾਣੀ ਤੋਂ ਬੁਲਬੁਲਾ ਰੋਜ਼ ਪੈਦਾ ਹੁੰਦਾ ਹੈ, ਤੇ ਫਿਰ ਨਾਸ਼ ਹੋ ਜਾਂਦਾ। ਬੁਲਬੁਲਾ ਪੈਦਾ ਹੁੰਦਾ ਤੇ ਨਾਸ਼ ਹੋ ਜਾਂਦਾ। ਗੁਰੂ ਸਾਹਿਬ ਕਹਿੰਦੇ, ਹੇ ਮਿੱਤਰ, ਹੇ ਮੀਤ ਸੁਣ। ਕਿੰਨੇ ਪਿਆਰ ਨਾਲ ਗੁਰੂ ਸਾਹਿਬ ਸਾਨੂੰ ਸਮਝਾਉਣਾ ਕਰ ਰਹੇ ਆ। ਕਹਿੰਦੇ, ਹੇ ਮਿੱਤਰ ਸੁਣ, ਰੱਬ ਨੇ ਜਗ ਰਚਨਾ ਵੀ ਤਿਵੇਂ ਹੀ ਬਣਾਈ ਹੈ। ਪੈਦਾ ਹੋ ਰਹੇ ਆ, ਮਰ ਰਹੇ ਆ, ਨਵੇਂ ਜੀਵ ਪੈਦਾ ਹੋ ਰਹੇ ਆ, ਮਰ ਰਹੇ ਆ, ਜਿਵੇਂ ਪਾਣੀ ਤੇ ਬੁਲਬੁਲਾ ਉੱਠਦਾ ਫਿਰ ਨਾਸ਼ ਹੋ ਜਾਂਦਾ। ਗੁਰੂ ਸਾਹਿਬ ਕਹਿੰਦੇ ਐਸੇ ਤਰ੍ਹਾਂ ਹੀ ਚੱਕਰ ਚੱਲੀ ਜਾਂਦਾ। ਕੋਈ ਨਵਾਂ ਜਨਮ ਹੁੰਦਾ ਕਿਸੇ ਬੱਚੇ ਦਾ ਤੇ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ, ਕੋਈ ਜੰਮ ਰਿਹਾ, ਕੋਈ ਮਰ ਰਿਹਾ, ਇਹ ਖੇਡ ਚੱਲ ਰਿਹਾ ਪਰਮਾਤਮਾ ਦਾ, ਸਾਰਾ ਕੁਛ ਉਸ ਪਰਮਾਤਮਾ ਦੇ ਹੱਥ ਵਿੱਚ ਹੈ, ਸਭ ਉਹਦੀ ਖੇਡ ਰਚੀ ਹੋਈ ਹੈ ਇਹ। ਤੇ ਆਪਾਂ ਵੀ ਖੇਡਣ ਹੀ ਆਏ ਹਾਂ ਇਸ ਜਗਤ ਵਿੱਚ। ਵਾਹਿਗੁਰੂ ਜੀ, ਜਿੰਨਾ ਚਿਰ ਆਪਾਂ ਮਾਇਆ ਦੇ ਹੱਥੋਂ ਹਾਰੀ ਚੱਲਾਂਗੇ, ਜਨਮ ਮਿਲੀ ਜਾਊਗਾ, ਉਸੇ ਤਰ੍ਹਾਂ ਜੰਮੀ ਜਾਵਾਂਗੇ, ਮਰੀ ਜਾਵਾਂਗੇ। ਜਦੋਂ ਮਾਇਆ ਨੂੰ ਜਿੱਤ ਲਿਆ, ਮਨ ਨੇ ਕਾਬੂ ਕਰ ਲਿਆ, ਮਨ ਸਹਿਜ ਅਵਸਥਾ ਵਿੱਚ ਟਿਕ ਗਿਆ, ਗੁਰੂ ਸਾਹਿਬ ਕਹਿੰਦੇ ਤੇਰਾ ਆਵਾਗਮਨ ਖਤਮ ਹੋ ਜਾਊਗਾ, ਤੇ ਨਹੀਂ ਤਾਂ ਐਸੇ ਤਰ੍ਹਾਂ ਹੀ ਜਨਮ ਮਰਨ ਦੇ ਦੁੱਖ ਹੀ ਸਵੇਂਗਾ। ਵਾਹਿਗੁਰੂ ਜੀ। ਪ੍ਰਾਣੀ ਕਛੂ ਨਾ ਚੇਤਈ ਮਦ ਮਾਇਆ ਕੈ ਅੰਧ, ਕਹੋ ਨਾਨਕ ਬਿਨ ਹਰ ਭਜਨ ਪਰਤ ਤਾਹੇ ਜਮ ਫੰਦ। ਕਹਿੰਦੇ ਮਾਇਆ ਦੇ ਨਸ਼ੇ ਵਿੱਚ ਅੰਨਾ ਹੋਇਆ ਪ੍ਰਾਣੀ ਕੁਛ ਵੀ ਨਹੀਂ ਸੋਚਦਾ। ਗੁਰੂ ਸਾਹਿਬ ਕਹਿੰਦੇ ਰੱਬ ਦੇ ਭਜਨ ਤੋਂ ਬਿਨਾਂ ਜਮਾਂ ਦੀਆਂ ਫਾਹੀਆਂ ਹੀ ਪਈਆਂ ਰਹਿੰਦੀਆਂ। ਮਾਇਆ ਦੇ ਵਿੱਚ ਅੰਨਾ ਹੋਇਆ ਬੰਦਾ, ਸੱਚ ਗੱਲ ਹੈ ਸੰਗਤ ਜੀ, ਮਾਇਆ ਦੇ ਮੋਹ ਵਿੱਚ ਅੰਨਾ ਹੀ ਹੋਇਆ ਰਹਿੰਦਾ ਪ੍ਰਾਣੀ, ਤੇ ਉਸ ਪਰਮਾਤਮਾ ਨੂੰ ਭੁੱਲੇ ਹੋਏ ਹਾਂ ਅਸੀਂ। ਤੇ ਜੇ ਪਰਮਾਤਮਾ ਨੂੰ ਭੁੱਲੇ ਹੋਏ ਹਾਂ ਤਾਂ ਇਸ ਮਨ ਨੂੰ ਜਮਾਂ ਦੀਆਂ ਫਾਹੀਆਂ ਹੋਈਆਂ ਪਈਆਂ ਹੋਈਆਂ, ਇਹ ਵਿਕਾਰਾਂ ਦੀਆਂ ਫਾਹੀਆਂ ਪਈਆਂ। ਅਸੀਂ ਕਹਿੰਦੇ ਮਰਨ ਤੋਂ ਬਾਅਦ ਜਮ ਖਿੱਚ ਕੇ ਲੈ ਕੇ ਜਾਂਦੇ ਆ। ਗੁਰੂ ਸਾਹਿਬ ਕਹਿੰਦੇ ਵੀ ਜਨਮ ਤੋਂ ਬਾਅਦ ਨਹੀਂ, ਤੂੰ ਐਸੇ ਜਨਮ ਦੇ ਵਿੱਚ ਹੀ ਤੈਨੂੰ ਜਮਾਂ ਨੇ ਫਾਹੀਆਂ ਪਾਈਆਂ ਹੋਈਆਂ, ਇਹ ਜਮ ਤੈਨੂੰ ਖਿੱਚੀ ਫਿਰਦੇ ਸਾਰਾ ਦਿਨ। ਸੱਚ ਹੈ ਵਾਹਿਗੁਰੂ ਜੀ, ਜਿਉਂਦੇ ਜੀ ਸਾਨੂੰ ਫਾਹੀਆਂ ਪਈਆਂ। ਗੁਰੂ ਸਾਹਿਬ ਕਹਿੰਦੇ ਜਿਉਂਦੇ ਜੀ ਤੈਨੂੰ ਜਮ ਚਿੰਬੜੇ ਹੋਏ ਆ, ਵਿਕਾਰ ਚਿੰਬੜੇ ਹੋਏ ਆ, ਤੈਨੂੰ ਜਿਉਂਦੇ ਨੂੰ ਫਾਹੀਆਂ ਪਈਆਂ ਐ। ਜਿਉਂਦੇ ਹੀ ਜਮ ਲਈ ਜਾਂਦੇ, ਜਿਉਂਦਿਆਂ ਨੂੰ ਚਿੰਬੜੇ ਹੋਏ ਆ, ਮਰਨ ਤੋਂ ਬਾਅਦ ਕੋਈ ਜਮ ਨਹੀਂ। ਅਸੀਂ ਕਹਿੰਦੇ ਆ ਨਾ ਵੀ ਜਨਮ ਮਰਨ ਤੋਂ ਬਾਅਦ ਜਮ ਖਿੱਚ ਕੇ ਲੈ ਕੇ ਜਾਂਦੇ ਆ। ਗੁਰਬਾਣੀ ਪੜ੍ਹੀਏ ਤੇ ਦੇਖੀਏ, ਸਮਝੀਏ ਵੀ ਜਿਉਂਦਿਆਂ ਨੂੰ ਹੀ ਜਮ ਚਿੰਬੜੇ ਹੋਏ ਆ। ਗੁਰਬਾਣੀ ਵਿੱਚ ਜੋ ਵੀ ਗੱਲ ਕੀਤੀ ਗਈ ਆ, ਆਪਣੇ ਜਨਮ ਦੀ, ਜਿਉਂਦੇ ਜੀ ਦੀ ਗੱਲ ਕੀਤੀ ਗਈ ਆ। ਗੁਰੂ ਸਾਹਿਬ ਕਹਿੰਦੇ ਜਿਉਂਦੇ ਜੀ ਤੈਨੂੰ ਫਾਹੀਆਂ ਪਈਆਂ ਹਾਂ ਵਿਕਾਰਾਂ ਦੀਆਂ, ਕਦੇ ਕਾਮ ਖਿੱਚ ਕੇ ਲੈ ਜਾਂਦਾ, ਕਦੇ ਕ੍ਰੋਧ, ਕਦੇ ਲੋਭ, ਕਦੇ ਮੋਹ, ਕਦੇ ਹੰਕਾਰ। ਤੂੰ ਇਸੇ ਦੇ ਵਿੱਚ ਫਸਿਆ ਫਸਿਆ ਹੀ ਤੈਨੂੰ ਮੌਤ ਆ ਜਾਂਦੀ ਹੈ ਵਾਹਿਗੁਰੂ, ਤੇ ਫਿਰ ਤੇਰੇ ਪੱਲੇ ਕੁਛ ਨਹੀਂ ਹੁੰਦਾ। ਜੋ ਇਹ ਵਿਕਾਰਾਂ ਵਿੱਚ ਫਸਿਆ ਹੁੰਨਾ ਹੈ, ਜਿਸੇ ਤਰ੍ਹਾਂ ਦਾ ਸੋਚਦਾ, ਜਿਸੇ ਤਰ੍ਹਾਂ ਦਾ ਕਰਮ ਕਮਾਉਂਦਾ, ਮੌਤ ਆ ਜਾਂਦੀ, ਉਸੇ ਤਰ੍ਹਾਂ ਦਾ ਅੱਗੇ ਤੇਰੇ ਮਨ ਨੂੰ ਆਕਾਰ ਮਿਲ ਜਾਣਾ ਹੈ। ਤੇ ਜੇ ਜਿਉਂਦੇ ਜੀ ਇਹ ਫਾਹੀਆਂ ਤੂੰ ਕਟਵਾ ਲਏਗਾ, ਗੁਰੂ ਦੀ ਸ਼ਰਨ ਵਿੱਚ ਪੈ ਕੇ ਤੇਰੇ ਬੰਧਨ ਕੱਟੇ ਗਏ, ਤਾਂ ਫਿਰ ਜਿਉਂਦੇ ਜੀ ਹੀ ਮੁਕਤ ਹੋ ਜਾਏਗਾ, ਆਨੰਦਮਈ ਜੀਵਨ ਹੋ ਜਾਊਗਾ ਤੇਰਾ।
ਵਾਹਿਗੁਰੂ। ਜਿਉ ਸੁਖ ਕੋ ਚਾਹੇ ਸਦਾ ਸਰਨ ਰਾਮ ਕੀ ਲੇਹ, ਕਹੋ ਨਾਨਕ ਸੁਨ ਰੇ ਮਨਾ ਦੁਰਲਭ ਮਾਨੁਖ ਦੇਹ। ਕਹਿੰਦੇ ਜੇ ਸਦਾ ਵਾਸਤੇ ਸੁੱਖ ਚਾਹੁੰਦਾ ਨਾ ਤਾਂ ਰਾਮ ਦੀ ਸ਼ਰਨ ਪੈ। ਉਹ ਰਾਮ ਜੋ ਰਮਿਆ ਹੋਇਆ ਰਾਮ ਹੈ, ਜੋ ਸਰਬ ਵਿਆਪਕ ਹੈ। ਇੱਥੇ ਗੁਰਬਾਣੀ ਵਿੱਚ ਸੰਗਤ ਜੀ ਕਿਤੇ ਵੀ ਦਸ਼ਰਥ ਦੇ ਪੁੱਤਰ ਰਾਮ ਦੀ ਗੱਲ ਨਹੀਂ ਕੀਤੀ ਗਈ, ਕਿਉਂਕਿ ਜੋ ਦੇਹ ਵਿੱਚ ਆ ਉਹਦੀ ਗੱਲ ਨਹੀਂ। ਗੁਰੂ ਸਾਹਿਬ ਕਹਿੰਦੇ ਤੂੰ ਉਸ ਪਰਮਾਤਮਾ ਦੀ ਸ਼ਰਨ ਵਿੱਚ ਪੈ ਜੋ ਜਨਮ ਮਰਨ ਤੋਂ ਰਹਿਤ ਹੈ। ਇੱਥੇ ਰਮੇ ਹੋਏ ਰਾਮ ਦੀ ਗੱਲ ਨਹੀਂ, ਰਮੇ ਹੋਏ ਰਾਮ ਦੀ ਗੱਲ ਕੀਤੀ ਗਈ ਹੈ, ਦਸ਼ਰਥ ਦੇ ਪੁੱਤਰ ਰਾਮ ਦੀ ਗੱਲ ਨਹੀਂ ਕੀਤੀ ਗਈ। ਰਾਮ ਜੋ ਸਰਬ ਵਿਆਪਕ ਹੈ, ਉਸ ਪਰਮਾਤਮਾ ਦੀ, ਬੀਠਲ ਦੀ, ਗੁਸਾਈ ਦੀ ਸ਼ਰਨ ਲੈਣੀ ਆਪਾਂ। ਗੁਰੂ ਦਾ ਸੱਤ ਸੱਤ ਕਰਕੇ ਮੰਨ ਕੇ ਉਸ ਪਰਮਾਤਮਾ ਨੂੰ ਵੇਖਣਾ ਹਰ ਜਗ੍ਹਾ ਤੇ, ਕਿਉਂਕਿ ਜੋ ਪਰਮਾਤਮਾ ਹੈ, ਜੋ ਰਮਿਆ ਹੋਇਆ ਰਾਮ ਹੈ, ਉਹ ਆਕਾਰ ਰਹਿਤ ਹੈ, ਉਹ ਨਿਰੰਕਾਰ ਹੈ, ਉਹਦਾ ਕੋਈ ਆਕਾਰ ਨਹੀਂ। ਨਿਰਗੁਣ ਸਰੂਪ ਵਿੱਚ ਉਹਦਾ ਕੋਈ ਆਕਾਰ ਨਹੀਂ ਤੇ ਸਰਗੁਣ ਸਰੂਪ ਵਿੱਚ ਸਭ ਵਿੱਚ ਉਹ ਆਪ ਬੈਠਾ ਹੋਇਆ ਹੈ। ਗੁਰੂ ਸਾਹਿਬ ਕਹਿੰਦੇ ਹੇ ਮਨ, ਇਹ ਮਨੁੱਖਾ ਸਰੀਰ ਕੀਮਤੀ ਹੈ, ਇਸ ਨੂੰ ਵਿਅਰਥ ਨਾ ਗਵਾ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਗੁਰੂ ਸਾਹਿਬ ਕਹਿੰਦੇ ਰੈਣ ਗਵਾਈ ਸੋਏ ਕੇ ਦਿਨਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਨਾਮ ਨਾ ਜਾਣਿਆ ਰਾਮ ਕਾ ਮੂੜੇ, ਫਿਰ ਪਾਛੇ ਪਛਤਾਏ। ਗੁਰੂ ਸਾਹਿਬ ਕਹਿੰਦੇ ਤੂੰ ਰਾਤ ਸੌਂ ਕੇ ਕੱਢ ਦੇਣਾ, ਦਿਨ ਖਾ ਕੇ ਕੱਢ ਦੇਣਾ, ਉਸ ਪਰਮਾਤਮਾ ਨੂੰ ਜਿਹਨੇ ਤੈਨੂੰ ਸਭ ਕੁਛ ਦਿੱਤਾ ਉਹਨੂੰ ਤੂੰ ਕਦੇ ਯਾਦ ਨਹੀਂ ਕੀਤਾ। ਮੂਰਖਾ, ਹੀਰੇ ਵਰਗਾ ਜਨਮ ਆ, ਤੈਨੂੰ ਦੁਰਲੱਭ ਦੇਹ ਮਿਲੀ ਇਹ ਉਸ ਪਰਮਾਤਮਾ ਨੂੰ ਚੇਤੇ ਕਰਨ ਵਾਸਤੇ, ਉਸ ਪਰਮਾਤਮਾ ਦੇ ਗੁਣ ਗਾਣ ਗਾਉਣ ਵਾਸਤੇ ਆ ਤੈਨੂੰ ਰਸਨਾ ਮਿਲੀ ਸੀ, ਉਹਦਾ ਜਸ ਗਾਉਣ ਨੂੰ, ਉਹਦੀ ਕੀਰਤੀ ਕਰਨ ਨੂੰ। ਤੇ ਤੂੰ ਲੱਗ ਗਿਆ ਚੁਗਲੀ ਨਿੰਦਿਆ ਕਰਨ ਲੋਕਾਂ ਦੀ, ਮੰਦੇ ਬਚਨ। ਕੰਨ ਸੁਣੇ ਸੀ ਪਰਮਾਤਮਾ ਦੀ ਕੀਰਤੀ ਸੁਣਨ ਵਾਸਤੇ, ਤੇ ਤੂੰ ਲੱਗ ਗਿਆ ਚੁਗਲੀ ਨਿੰਦਿਆ, ਗੰਦੇ ਗੀਤ, ਗਲਤ ਮਲਤ ਗੱਲਾਂ ਸੁਣਨ ਲੱਗ ਗਿਆ। ਕਿੱਥੇ ਫਸ ਗਿਆ ਤੂੰ ਮੂਰਖਾ, ਤੇ ਤੇਰਾ ਜਨਮ ਵਿਅਰਥ ਜਾ ਰਿਹਾ ਹੈ। ਕਹਿੰਦੇ ਤੂੰ ਹੀਰੇ ਵਰਗਾ ਜਨਮ ਗਵਾ ਕੇ ਫਿਰ ਪਿੱਛੋਂ ਪਛਤਾਵੇਂਗਾ, ਪਰ ਫਿਰ ਕੁਛ ਨਹੀਂ ਬਣਨਾ ਜਦੋਂ ਬਾਜੀ ਹੱਥ ਚੋਂ ਨਿਕਲ ਗਈ। ਮਾਇਆ ਕਾਰਨ ਧਾਵਹੀ ਮੂਰਖ ਲੋਗ ਅਜਾਨ, ਕਹੋ ਨਾਨਕ ਬਿਨ ਹਰ ਭਜਨ ਬਿਰਥਾ ਜਨਮ ਸਨਾਨ। ਗੁਰੂ ਸਾਹਿਬ ਕਹਿੰਦੇ ਮੂਰਖ ਬੇਸਮਝ ਲੋਕ ਮਾਇਆ ਦੀ ਖਾਤਰ ਭੱਜੇ ਫਿਰਦੇ ਆ, ਪਰ ਰੱਬ ਦੇ ਭਜਨ ਤੋਂ ਬਿਨਾਂ ਜੀਵਨ ਅਜਾਈ ਬੀਤ ਜਾਂਦਾ ਹੈ। ਮਾਇਆ ਦੀ ਖਾਤਰ ਭੱਜੇ ਭੱਜੇ ਹੀ ਜੀਵਨ ਖਤਮ ਹੋ ਜਾਂਦਾ ਹੈ, ਸਵਾਸ ਖਤਮ ਹੋ ਜਾਂਦੇ ਆ, ਸਵਾਸਾਂ ਦੀ ਪੂੰਜੀ ਖਤਮ ਹੋ ਜਾਂਦੀ ਆ ਤੇ ਇੱਥੋਂ ਜਾਣ ਦਾ ਸਮਾਂ ਆ ਜਾਂਦਾ ਹੈ। ਤੇ ਮਾਇਆ ਵਿੱਚ ਭੱਜਿਆਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਦੋਂ ਸਮਾਂ ਲੰਘ ਜਾਂਦਾ। ਸੱਚ ਹੈ ਵਾਹਿਗੁਰੂ, ਸਾਨੂੰ ਮੂਰਖਾਂ ਨੂੰ ਪਤਾ ਹੀ ਨਹੀਂ ਲੱਗਦਾ ਤੇ ਇਹ ਨਹੀਂ ਪਤਾ ਕਿਹੜਾ ਸਮਾਂ, ਕਿਹੜਾ ਸਵਾਸ ਅਖੀਰਲਾ ਬਣ ਜਾਣਾ, ਕਿਹੜਾ ਦਿਨ ਅਖੀਰਲਾ ਬਣ ਜਾਣਾ ਵਾਹਿਗੁਰੂ। ਪਰ ਅਸੀਂ ਤਾਂ ਆਸਾਂ ਲਾਈ ਬੈਠੇ ਵੀ ਅਸੀਂ ਤਾਂ ਹਲੇ ਬਹੁਤ ਜਿਉਣਾ ਹੈ, ਅਸੀਂ ਤਾਂ ਹਜੇ ਜਿਉਣਾ ਹੈ, ਬਹੁਤ ਲੰਮੀ ਉਮਰ ਜਿਉਣਾ ਹੈ। ਪਰ ਗੁਰੂ ਸਾਹਿਬ ਕਹਿੰਦੇ ਕਿਹਨੂੰ ਪਤਾ ਹੈ, ਕਿੱਥੇ ਲਿਖਿਆ ਪਿਆ ਹੈ ਵੀ ਤੂੰ ਬਹੁਤ ਲੰਮੀ ਉਮਰ ਭੋਗ ਕੇ ਜਾਣਾ। ਹਰ ਦਿਨ ਹਰ ਪਲ ਆਪਦਾ ਅਖੀਰਲਾ ਸਮਾਂ ਜਾਣ। ਜੋ ਪ੍ਰਾਨੀ ਨਿਸ ਦਿਨ ਭਜੇ ਰੂਪ ਰਾਮ ਤਹ ਜਾਨ, ਹਰ ਜਨ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ। ਕਹਿੰਦੇ ਜੋ ਪ੍ਰਾਣੀ ਦਿਨ ਰਾਤ ਭਜਨ ਕਰਦਾ ਹੈ, ਉਸ ਰੱਬ ਨੂੰ ਦਿਨ ਰਾਤ ਚਿੱਤ ਵਿੱਚ ਯਾਦ ਕਰਦਾ, ਚਿੱਤ ਜੋੜੀ ਰੱਖਦਾ ਉਸ ਪਰਮਾਤਮਾ ਦੇ ਨਾਲ, ਉਸ ਨੂੰ ਰੱਬ ਦਾ ਰੂਪ ਸਮਝੋ ਵਾਹਿਗੁਰੂ। ਜੋ ਸਦਾ ਚਿੱਤ ਵਿੱਚ ਉਸ ਪਰਮਾਤਮਾ ਨੂੰ ਯਾਦ ਰੱਖਦਾ, ਜੋ ਚਿੱਤ ਵਿੱਚ ਉਸ ਪਰਮਾਤਮਾ ਨੂੰ ਵਸਾਈ ਰੱਖਦਾ, ਜੋ ਕੰਮ ਧੰਦੇ ਕਰਦਿਆਂ ਵੀ ਉਸ ਪਰਮਾਤਮਾ ਨੂੰ ਯਾਦ ਕਰਦਾ ਹੈ, ਉਹਨੂੰ ਰੱਬ ਦਾ ਰੂਪ ਸਮਝੋ। ਇਹ ਗੱਲ ਸੱਚੀ ਮੰਨੋ ਕਿ ਭਗਤ ਤੇ ਰੱਬ ਵਿੱਚ ਕੋਈ ਫਰਕ ਨਹੀਂ, ਕਿਉਂਕਿ ਜਿਨ੍ਹਾਂ ਨੇ ਉਸ ਪਰਮਾਤਮਾ ਨੂੰ ਜਪਿਆ ਉਹ ਪਰਮਾਤਮਾ ਦਾ ਹੀ ਰੂਪ ਹੋ ਗਏ। ਗੁਰੂ ਸਾਹਿਬ ਕਹਿੰਦੇ ਜਿਨ ਹਰ ਜਪਿਆ ਸੇ ਹਰ ਹੋਏ, ਉਹ ਪਰਮਾਤਮਾ ਦਾ ਹੀ ਰੂਪ ਹੋ ਜਾਂਦੇ ਜਿਨ੍ਹਾਂ ਨੇ ਪਰਮਾਤਮਾ ਨੂੰ ਦਿਨ ਰਾਤ ਜਪਿਆ, ਜਿਨ੍ਹਾਂ ਨੇ ਸਵਾਸ ਗਰਾਸ ਧਿਆਇਆ ਹੈ। ਵਾਹਿਗੁਰੂ ਸਾਨੂੰ ਵੀ ਮੂਰਖਾਂ ਨੂੰ ਵਾਹਿਗੁਰੂ ਸੋਝੀ ਬਖਸ਼ੋ, ਸਵਾਸ ਗਿਰਾਸ ਤੇਰਾ ਸਿਮਰਨ ਕਰਨਾ ਆ ਜਾਵੇ ਵਾਹਿਗੁਰੂ, ਚਿੱਤ ਤੇਰੇ ਨਾਲ ਜੁੜਿਆ ਰਵੇ, ਕੰਮ ਧੰਦੇ ਕਰਦਿਆਂ ਵੀ ਵਾਹਿਗੁਰੂ ਤੇਰੇ ਨਾਲ ਚਿੱਤ ਜੁੜਿਆ ਰਵੇ। ਸੱਚੇ ਪਾਤਸ਼ਾਹ ਤੇਰਾ ਹੁਕਮ ਮੰਨਣਾ ਆ ਜਾਵੇ, ਤੇਰੀ ਸੱਤ ਸੱਤ ਕਰਕੇ ਮੰਨਣੀ ਆ ਜਾਵੇ, ਤੇਰੇ ਭਾਣੇ ਵਿੱਚ ਰਹਿਣਾ ਆ ਜਾਵੇ ਵਾਹਿਗੁਰੂ। ਮਨ ਮਾਇਆ ਮੇ ਫਦ ਰਹਿਓ ਬਿਸਰਿਓ ਗੋਬਿੰਦ ਨਾਮ, ਕਹੋ ਨਾਨਕ ਬਿਨ ਹਰ ਭਜਨ ਜੀਵਨ ਕੌਣੇ ਕਾਮ। ਕਹਿੰਦੇ ਮਨ ਮਾਇਆ ਵਿੱਚ ਫਸਿਆ ਰਹਿੰਦਾ, ਜਿਸ ਕਾਰਨ ਗੋਬਿੰਦ ਦਾ ਨਾਮ ਭੁੱਲਿਆ ਹੋਇਆ ਹੈ। ਮਨ ਆ ਜਿਹੜਾ ਮਾਇਆ ਵਿੱਚ ਫਸਿਆ ਹੋਇਆ ਹੈ ਤੇ ਉਹ ਗੋਬਿੰਦ ਜੋ ਧਰਤੀ ਦਾ ਮਾਲਕ ਹੈ, ਜੋ ਬੀਠਲ ਹੈ, ਗੁਸਾਈ ਹੈ, ਜਗਦੀਸ਼ ਹੈ, ਜੋ ਰਾਮ ਹੈ, ਜੋ ਗੋਡ ਹੈ, ਜੋ ਅੱਲਾ ਹੈ, ਜੋ ਰੱਬ ਹੈ, ਜੋ ਪਰਮਾਤਮਾ ਹੈ, ਕਹਿੰਦੇ ਤੂੰ ਉਹਨੂੰ ਭੁੱਲਿਆ ਹੋਇਆ ਹੈ। ਕਹਿੰਦੇ ਰੱਬ ਦੇ ਭਜਨ ਤੋਂ ਬਿਨਾਂ ਜੀਵਨ ਕਿਸੇ ਵੀ ਕੰਮ ਨਹੀਂ। ਕਹੋ ਨਾਨਕ ਬਿਨ ਹਰ ਭਜਨ ਜੀਵਨ ਕੌਣੇ ਕਾਮ। ਕਹਿੰਦੇ ਪਰਮਾਤਮਾ ਦੇ ਭਜਨ ਤੋਂ ਬਿਨਾਂ ਤੇਰਾ ਜੀਵਨ ਵਿਅਰਥ ਹੈ। ਤੂੰ ਆਇਆ ਸੀ ਲਾਹਾ ਲੈਣ ਪ੍ਰਾਣੀ, ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਰੈਣ। ਤੂੰ ਆਹ ਲਾਹਾ ਲੈ ਕੇ ਜਾਣਾ ਸੀਗਾ, ਪਰ ਤੂੰ ਇਹ ਲਾਹਾ ਲੈਣ ਲਈ ਤਾਂ ਢਿੱਲਾ ਢਿੱਲਾ ਤੇ ਮਾਇਆ ਦੇ ਵਿੱਚ ਕੰਮ ਕਰਨ ਲਈ ਤੂੰ ਬਹੁਤ ਉਤਾਵਲਾ ਰਹਿਣਾ, ਕਾਹਲਾ ਰਹਿਣਾ ਹੈ, ਪਰਮਾਤਮਾ ਨੂੰ ਕਦੇ ਯਾਦ ਨਹੀਂ ਕਰਦਾ। ਅਸੀਂ ਕਹਿੰਦੇ ਕਰ ਲਾਂਗੇ ਯਾਦ ਪਰਮਾਤਮਾ ਨੂੰ, ਕੋਈ ਗੱਲ ਨਹੀਂ, ਪਹਿਲਾਂ ਮਾਇਆ ਸਾਰੀ ਇਕੱਠੀ ਕਰ ਲਈਏ। ਪਰ ਗੁਰੂ ਸਾਹਿਬ ਕਹਿੰਦੇ ਤੈਨੂੰ ਕੀ ਪਤਾ, ਸਮਾਂ ਤਾਂ ਤੇਰੇ ਕੋਲੇ ਹੈ ਨਹੀਂ, ਸਵਾਸ ਤਾਂ ਘਟ ਰਹੇ ਆ।
ਸਵਾਸ ਹੀ ਤਾਂ ਤੂੰ ਆਮ ਆਦਮੀ ਹਾਂ, ਇੱਕਦਮੀ ਮੋਹਲਤ ਮੋਹਤ ਨਾ ਜਾਣਾ। ਗੁਰੂ ਸਾਹਿਬ ਕਹਿੰਦੇ ਇੱਕਦਮੀ ਆਦਮੀ ਆ, ਆਹ ਸਵਾਸ ਆਇਆ, ਪਤਾ ਨਹੀਂ ਅਗਲਾ ਆਉਣਾ ਕਿ ਨਹੀਂ ਆਉਣਾ। ਤੇ ਜੀਵਨ ਨੂੰ ਸਵਾਰ ਲਾ, ਆਪਦੇ ਨੂੰ, ਜਨਮ ਨੂੰ ਸਵਾਰ ਲਾ। ਅਹਿਲਾ ਜਨਮ ਮਿਲਿਆ ਮਾਨਸ ਜਨਮ। ਗੁਰੂ ਸਾਹਿਬ ਕਹਿੰਦੇ ਲੱਖ 84 ਜੋਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੂਕੇ ਆਵੇ ਜਾਏ ਦੁੱਖ ਪਾਈ ਦਾ। ਗੁਰੂ ਸਾਹਿਬ ਕਹਿੰਦੇ ਜੇ ਤੂੰ ਇਸ ਪੌੜੀ ਤੋਂ ਵੀ ਤਿਲਕ ਗਿਆ, ਫੇਰ ਜਨਮ ਮਰਨ ਦੇ ਚੱਕਰ ਵਿੱਚ ਪਵੇਂਗਾ। ਮਾਨਸ ਜਨਮ ਮਿਲਿਆ ਜਪਣ ਲਈ ਤੈਨੂੰ, ਜਪ ਲਾ ਉਹਨੂੰ, ਜਪ ਲਾ ਉਹਨੂੰ, ਚਿੱਤ ਜੋੜ ਲਾ। ਵਾਰ-ਵਾਰ ਗੁਰੂ ਸਾਹਿਬ ਸਾਨੂੰ ਸਮਝਾਉਣਾ ਕਰ ਰਹੇ ਆ। ਵਾਹਿਗੁਰੂ ਜੀ ਕਰੋ ਕਿਰਪਾ ਮਾਲਕ ਜੀ, ਅਸੀਂ ਸਵਾਸ ਗਿਰਾਸ ਧਿਆਈਏ ਸੱਚੇ ਪਾਤਸ਼ਾਹ, ਊਠਤ ਬੈਠਤ ਸੋਵਤ ਧਿਆਈਏ, ਮਾਰਗ ਚਲਤ ਹਰੇ ਹਰ ਗਾਈਏ। ਵਾਹਿਗੁਰੂ ਸੱਚੇ ਪਾਤਸ਼ਾਹ ਨਾਮ ਦੀ ਦਾਤ ਬਖਸ਼ੋ, ਸਵਾਸ ਗਿਰਾਸ ਸਿਮਰਨ ਬਖਸ਼ੋ। ਹਾਂਜੀ ਸੰਗਤ ਜੀ, ਗੁਰਬਾਣੀ ਪੜ੍ਹਦਿਆਂ ਵਿਚਾਰ ਕਰਦਿਆਂ ਬਹੁਤ ਭੁੱਲਾਂ ਹੋ ਜਾਂਦੀਆਂ, ਗੁਰੂ ਸੰਗਤ ਬਖਸ਼ਣ ਯੋਗ ਹੈ, ਬਖਸ਼ ਦੇਣਾ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨ ਤੇਰੀ ਪਾਤੇ, ਅਵਰ ਨ ਤੇਰੀ ਪਾਤੇ।